ਤੇ ਅੱਜ ਅਸੀਂ ਗੱਲਬਾਤ ਕਰਾਂਗੇ ਸ਼੍ਰੀ Hemkunt Sahib ਦੇ ਇਤਿਹਾਸ ਬਾਰੇ।
Hemkunt Sahib ਕਹਿੰਦੇ ਐਸਾ ਇੱਕ ਦਰ ਏ, ਦੁੱਖਾਂ ਤਕਲੀਫ
ਕੀ ਇਤਿਹਾਸ ਹੈ ਸ਼੍ਰੀ Hemkunt Sahib ਦਾ ਤੇ ਦਸਵੇਂ ਪਾਤਸ਼ਾਹ ਦਾ ਉਹਨਾਂ ਦਾ ਕੀ ਇਤਿਹਾਸ ਜੁੜਿਆ ਹੋਇਆ ਹੈ?
ਦੁੱਖਾਂ ਤਕਲੀਫਾਂ ਤੋਂ ਮੁਕਤ ਦਿੰਦਾ ਕਰ ਏ, ਬੰਦਾ ਹੋਏ ਸ਼ਰਧਾ।
ਤੇ Guru Gobind Singh Ji ਮਹਾਰਾਜ ਜੀ ਨੇ ਬਹਿ ਕੇ ਨਾ Hemkunt parbat ਤੇ ਤਪੱਸਿਆ ਕੀਤੀ ਹੈ।
ਅੱਛਾ ਜੀ। ਕਿੰਨੇ ਸਾਲ ਕੀਤੀ ਤਪੱਸਿਆ ਜੀ ਉਹਨਾਂ ਨੇ?
ਵੀਰੇ 300 ਸਾਲ।
ਤਪੱਸਿਆ ਕਿਹਦੀ ਕੀਤੀ ਸੀ ਉਹਨਾਂ ਨੇ?
ਵੀਰੇ ਅਕਾਲ ਪੁਰਖ ਦੀ, ਪਰਮਾਤਮਾ ਦੀ, ਰੱਬ ਦੀ।
ਪਰਮਾਤਮਾ ਦੀ। ਉਹਨਾਂ ਦਾ ਜਨਮ ਹੁੰਦਾ ਪਟਨਾ ਸਾਹਿਬ ਦੇ ਵਿੱਚ।
ਹਾਂਜੀ।
ਤੇ ਅਨੰਦਪੁਰ ਸਾਹਿਬ ਜਾ ਕੇ ਖਾਲਸਾ ਪੰਥ ਦੀ ਸਾਜਨਾ ਕਰਦੇ।
ਹਾਂਜੀ।
ਤੇ ਕਦੋਂ ਕੀਤੀ ਉਹਨਾਂ ਤਪੱਸਿਆ?
ਵੀਰੇ ਪਿਛਲੇ ਜਨਮ ਵਿੱਚ।
ਪਿਛਲੇ ਜਨਮ ਦੇ ਵਿੱਚ।
ਹਾਂਜੀ।
ਪਿਛਲੇ ਜਨਮ ਦੇ ਵਿੱਚ ਕੀ ਸੀਗੇ ਉਹ ਫਿਰ?
ਵੀਰੇ ਪਿਛਲੇ ਜਨਮ 'ਚ ਉਹਨਾਂ ਦਾ ਨਾਮ ਸੀਗਾ Dust Daman.
ਹੋਰ ਕੀ ਕੀ?
ਵੀਰੇ ਜਦੋਂ ਆਪਾਂ ਗੁਰਦੁਆਰਾ ਸਾਹਿਬ ਦੇ ਅੰਦਰ ਐਂਟਰ ਹੁੰਦੇ ਹਾਂ ਨਾ, ਜਦੋਂ ਆਪਾਂ ਬੈਠਦੇ ਹਾਂ, ਬੰਦੇ ਤੋਂ ਨਾ ਐਟੋਮੈਟਿਕਲੀ ਰੋਣਾ ਆਉਣ ਲੱਗ ਜਾਂਦਾ, ਬੰਦਾ ਰੋ ਪੈਂਦਾ ਹੈ।
ਅੱਛਾ।
ਉਹ ਹਾਜ਼ਰ ਨਾਜ਼ਰ ਨੇ।
ਸ਼ਕਤੀਆਂ ਆਈਆਂ ਉੱਥੇ?
ਵੀਰੇ ਪੂਰੀ ਸ਼ਕਤੀ ਹੈ। 70-70, 80 ਸਾਲ ਦੇ ਬਜ਼ੁਰਗ ਮਾਤਾਵਾਂ, ਬਜ਼ੁਰਗ ਪੈਦਲ ਤੁਰਦੇ ਦੇਖੇ ਨੇ ਵੀਰੇ ਮੈਂ। ਉਹ ਬਿਨਾਂ ਸ਼ਕਤੀ ਤੋਂ ਤੁਰ ਰਹੇ ਨੇ। ਉਹ ਸ਼ਕਤੀ ਹੈ ਨਾ ਬਾਈ, ਤਾਂ ਹੀ ਤੁਰ ਰਹੇ ਨੇ। ਜਦੋਂ ਆਪਾਂ ਇਸ਼ਨਾਨ ਕਰਦੇ ਨਾ ਸਰੋਵਰ ਦੇ ਵਿੱਚ, ਸਾਰਾ ਐ ਲੱਗਦਾ ਵੀ ਕਿਹੜਾ ਰੋਗ ਟੁੱਟ ਗਿਆ ਆਪਣਾ।
ਅੱਛਾ।
ਹਾਂ।
ਵੀ ਇੰਨੀ ਸ਼ਕਤੀ ਆ?
ਪੂਰੀ ਪੂਰੀ। ਮਤਲਬ ਸਕੂਨ ਮਿਲਦਾ ਗਾ, ਮਤਲਬ ਆਪਣੇ ਪਿੱਛੇ ਵਾਲੀ ਦੁਨੀਆਦਾਰੀ ਭੁੱਲ ਜਾਂਦੇ ਹਾਂ, ਆਪਣਾ ਪਰਿਵਾਰ ਸਾਰਾ ਕੁਝ ਭੁੱਲ ਜਾਂਦੇ ਹਾਂ। ਇੱਕ ਵੱਖਰੀ ਦੁਨੀਆ ਲੱਗਦੀ ਹੈ। Hemkunt Sahib ਦੇ ਨਾਲ ਇੱਕ ਛੋਟਾ ਮੰਦਿਰ ਹੈਗਾ।
ਅੱਛਾ, ਮੰਦਿਰ ਵੀ ਹੈ ਜੀ?
ਹਾਂਜੀ, ਲਕਸ਼ਮਣ ਜੀ ਦਾ ਮੰਦਿਰ ਹੈ। ਹਾਂਜੀ।
ਫਿਰ ਤਾਂ ਸਾਰੇ ਧਰਮਾਂ ਦੇ ਲੋਕ ਮਿਲਦੇ ਹੋਣ, ਹਿੰਦੂ ਧਰਮ ਦੇ ਮਿਲਦੇ ਹੋਣ?
ਵੀਰੇ ਸਾਰੇ ਜਾਂਦੇ ਨੇ ਉੱਥੇ ਵਿੱਚ।
ਸਭ ਜਾਂਦੇ ਨੇ?
ਸਾਰੇ ਮਿਲਦੇ, ਸਾਰੇ ਜਾਂਦੇ।
ਸਤਿ ਸ਼੍ਰੀ ਅਕਾਲ ਜੀ, ਮੈਂ ਮਨਿੰਦਰ ਸਿੰਘ ਤੇ ਤੁਸੀਂ ਦੇਖ ਰਹੇ ਹੋ Pendu Tv। ਤੇ ਅੱਜ ਅਸੀਂ ਗੱਲਬਾਤ ਕਰਾਂਗੇ ਸ਼੍ਰੀ Hemkunt Sahib ਦੇ ਇਤਿਹਾਸ ਬਾਰੇ। ਕੀ ਇਤਿਹਾਸ ਹੈ ਸ਼੍ਰੀ Hemkunt Sahib ਦਾ ਤੇ ਦਸਵੇਂ ਪਾਤਸ਼ਾਹ ਦਾ ਉਹਨਾਂ ਦਾ ਕੀ ਇਤਿਹਾਸ ਜੁੜਿਆ ਹੋਇਆ ਹੈ। ਸਾਡੇ ਨਾਲ ਮੌਜੂਦ ਨੇ ਜੱਸ ਬਾਈ ਜੀ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਵੀਰੇ।
ਬਾਈ ਜੀ, ਕੀ ਹਾਲ ਚਾਲ ਨੇ?
ਬਹੁਤ ਵਧੀਆ ਵੀਰੇ।
ਬਾਈ, ਅਸੀਂ ਗੱਲਬਾਤ ਕਰਾਂਗੇ ਸ਼੍ਰੀ Hemkunt Sahib ਦੇ ਇਤਿਹਾਸ ਬਾਰੇ।
ਵੀਰੇ Guru Gobind Singh Ji ਮਹਾਰਾਜ ਜੀ ਨੇ ਬਹਿ ਕੇ ਨਾ Hemkunt parbat ਤੇ ਤਪੱਸਿਆ ਕੀਤੀ ਹੈ।
ਅੱਛਾ ਜੀ।
ਹਾਂਜੀ।
ਕਿੰਨੇ ਸਾਲ ਕੀਤੀ ਤਪੱਸਿਆ ਜੀ ਉਹਨਾਂ ਨੇ?
ਵੀਰੇ 300 ਸਾਲ।
ਤਪੱਸਿਆ ਕਿਹਦੀ ਕੀਤੀ ਸੀ ਉਹਨਾਂ ਨੇ?
ਵੀਰੇ ਅਕਾਲ ਪੁਰਖ ਦੀ, ਪਰਮਾਤਮਾ ਦੀ, ਰੱਬ ਦੀ।
ਹਾਂ, ਪਰਮਾਤਮਾ ਦੀ।
ਹਾਂਜੀ ਹਾਂਜੀ।
ਉਹਨਾਂ ਦਾ ਜਨਮ ਹੁੰਦਾ ਪਟਨਾ ਸਾਹਿਬ ਦੇ ਵਿੱਚ।
ਹਾਂਜੀ।
ਤੇ ਅਨੰਦਪੁਰ ਸਾਹਿਬ ਜਾ ਕੇ ਖਾਲਸਾ ਪੰਥ ਦੀ ਸਾਜਨਾ ਕਰਦੇ ਨੇ।
ਹਾਂਜੀ।
ਤੇ ਕਦੋਂ ਕੀਤੀ ਉਹਨਾਂ ਤਪੱਸਿਆ ਫਿਰ?
ਵੀਰੇ ਪਿਛਲੇ ਜਨਮ ਵਿੱਚ।
ਪਿਛਲੇ ਜਨਮ ਦੇ ਵਿੱਚ।
ਹਾਂਜੀ ਹਾਂਜੀ।
ਪਿਛਲੇ ਜਨਮ ਦੇ ਵਿੱਚ ਕੀ ਸੀਗੇ ਉਹ ਫਿਰ?
ਵੀਰੇ ਪਿਛਲੇ ਜਨਮ 'ਚ ਉਹਨਾਂ ਦਾ ਨਾਮ ਸੀਗਾ Dust Daman.
Dust Daman.
ਤੇ Dust Daman ਤੋਂ ਮਹਾਰਾਜ ਬਣੇ Guru Gobind Singh Ji.
ਅੱਛਾ ਜੀ।
ਹਾਂਜੀ। ਅੱਜ ਪੂਰੀ ਦੁਨੀਆ ਦੇ ਸ਼ਹਿਨਸ਼ਾਹ ਨੇ ਉਹ।
ਇਹ ਕਿਹਦੇ ਵਿੱਚ ਲਿਖਿਆ ਗਿਆ ਵੈਸੇ, ਤੁਸੀਂ ਪ੍ਰੋਪਰ ਦੱਸ ਸਕਦੇ ਹੋ ਇਹਦੇ ਬਾਰੇ?
ਹਾਂ ਵੀਰੇ, ਇਤਿਹਾਸ 'ਚ ਲਿਖਿਆ, ਆਪਾਂ ਦਸਮ ਗ੍ਰੰਥ 'ਚ ਵੀ ਲਿਖਿਆ ਵਾ।
ਅੱਛਾ ਜੀ।
ਹਾਂਜੀ ਹਾਂਜੀ।
ਤੁਸੀਂ ਗਏ ਉੱਥੇ Hemkunt Sahib?
ਹਾਂਜੀ, ਮੈਂ ਪਿਛਲੇ ਦਿਨ ਹੀ ਜਾ ਕੇ ਆਇਆ। ਫਿਰ ਜਦੋਂ ਬੰਦਾ ਉੱਪਰ ਪਹੁੰਚਦਾ ਨਾ, ਮਤਲਬ ਵੱਖਰਾ ਹੀ ਮਹਿਸੂਸ ਹੁੰਦਾ, ਮਤਲਬ ਸਕੂਨ ਮਿਲਦਾ ਗਾ। ਮਤਲਬ ਆਪਣੇ ਪਿੱਛੇ ਵਾਲੀ ਦੁਨੀਆਦਾਰੀ ਭੁੱਲ ਜਾਂਦੇ ਹਾਂ, ਆਪਣਾ ਪਰਿਵਾਰ ਸਾਰਾ ਕੁਝ ਭੁੱਲ ਜਾਂਦੇ ਹਾਂ ਵੀਰੇ। ਇੱਕ ਵੱਖਰੀ ਦੁਨੀਆ ਲੱਗਦੀ ਹੈ ਵੀ ਗੁਰੂ ਮਹਾਰਾਜ ਦਾ ਮਤਲਬ ਪੂਰਾ ਉੱਥੇ ਕਿਰਪਾ ਵੀਰੇ, ਮਤਲਬ ਪੂਰੀ।
ਅੱਛਾ ਜੀ।
ਹਾਂ।
ਅਪਰੰਪਾਰ ਕਿਰਪਾ ਕਹਿੰਦੇ ਜਿਹਨੂੰ ਆਪਾਂ।
ਜਦੋਂ ਵਾਪਸ ਆਉਂਦੇ ਆ ਫਿਰ Hemkunt Sahib ਦੀ ਯਾਦ ਆਉਂਦੀ ਹੈ, ਮਤਲਬ ਉੱਥੇ ਵੀਰੇ ਆ ਕੇ ਕਿਵੇਂ ਲੱਗਦਾ ਫਿਰ, ਉਹ ਕਿੱਦਾਂ ਦੀ ਫਰਕ ਹੈ?
ਪਹਿਲੀ ਗੱਲ ਤਾਂ ਵੀਰੇ ਉੱਥੋਂ ਆਉਣ ਨੂੰ ਦਿਲ ਹੀ ਨਹੀਂ ਕਰਦਾ ਯਾਰ, ਵੀ ਉਰੇ ਹੀ ਰਹੀਏ।
ਦਿਲ ਹੀ ਨਹੀਂ ਕਰਦਾ। ਹੂੰ
ਉੱਥੇ ਸਾਨੂੰ ਪਤਾ ਸਿਸਟਮ ਹੈ ਨਾ, ਠੰਡ ਵੀ ਹੈ, ਸਾਰਾ ਕੁਝ ਦੇਖਣਾ ਪੈਂਦਾ ਹੈਗਾ ਉਹਨਾਂ ਨੂੰ ਵੀ।
ਹੂੰ ਹੂੰ ਅੱਛਾ।
ਸੇਵਾਦਾਰ ਉੱਥੇ ਅਨਾਊਂਸਮੈਂਟ ਹੁੰਦੀ ਹੈ ਪ੍ਰੋਪਰ, ਵੀ ਇੱਕ ਟਾਈਮਿੰਗ ਹੁੰਦੀ ਹੈ ਵੀਰੇ, 12:30 ਵਜੇ ਲਾਸਟ ਅਰਦਾਸ ਹੁੰਦੀ ਹੈ ਉੱਥੇ।
ਅੱਛਾ।
ਹਾਂ, ਵੀ ਉਹਤੋਂ ਬਾਅਦ ਵਾਪਸ ਕਰਨ ਲੱਗ ਜਾਂਦੇ ਸੰਗਤ।
ਉਹ ਕਿਉਂ?
ਕਿਉਂਕਿ ਵੀ ਟਾਈਮਿੰਗ ਹੁੰਦੀ ਹੈ, ਆਕਸੀਜਨ ਸਾਰਾ ਕੁਝ ਦੇਖਦੇ ਆ ਪਾਸੇ ਵੀ ਸੰਗਤ ਟਾਈਮ ਸਿਰ ਥੱਲੇ ਪਹੁੰਚਦੇ ਨਾ, ਸੇਫਟੀ ਗੱਲ, ਕਿਉਂਕਿ ਭਾਲੂ ਭੁੱਲੂ ਵਗੈਰਾ ਵੀ ਹੁੰਦੇ ਆ ਕਈ ਵਾਰ।
ਅੱਛਾ, ਹਾਂ। ਹੂੰ ਹੂੰ
ਸਾਨੂੰ ਤਾਂ ਨਹੀਂ ਟੱਕਰੇ, ਪਰ ਕਈ ਮੁੰਡੇ ਸਾਨੂੰ ਟੱਕਰੇ ਰਸਤੇ ਵਿੱਚ, ਵੀ ਕਹਿੰਦੇ ਸੀ ਰਾਤ ਨਾ ਤੂੰ ਪੈਦਲ ਤੁਰ ਕੇ ਆਏ ਆ।
ਹੂੰ ਹੂੰ
ਜ਼ਿਆਦਾ ਰਾਤ ਨੂੰ ਵੀ ਸੰਗਤ ਨੂੰ ਜਾਣਾ ਨਹੀਂ ਚਾਹੀਦਾ ਵੀਰੇ ਤੁਰ ਕੇ ਉੱਪਰ ਵਾਲੀ ਸਾਈਡ, ਵੀ ਪਰ ਸਮੇਂ ਸਿਰ ਤੁਰੇ ਨਾ ਤੇ ਸਮੇਂ ਸਿਰ ਪਹੁੰਚੇ, ਬੇਟਾਈਮ ਨਾ ਕਦੇ ਪਹੁੰਚੇ, ਕਿਉਂਕਿ ਜੰਗਲੀ ਏਰੀਆ ਸਾਰਾ ਵੀਰੇ, ਕੁਛ ਨਹੀਂ ਪਤਾ ਕਿੱਧਰੋਂ ਕੀ ਚੀਜ਼ ਆ ਜਾਵੇ, ਵੀ ਸੱਪ ਵਗੈਰਾ ਵੀ ਟੱਕਰਦੇ ਕਈਆਂ ਨੂੰ ਰਸਤਿਆਂ 'ਚ, ਬਹੁਤ ਕੁਛ ਹੈ।
ਅੱਛਾ ਅੱਛਾ, ਕੀ ਗੱਲ? ਹੂੰ ਹੂੰ ਹੂੰ। ਮੈਂ ਪੁੱਛਣਾ ਚਾਹੁੰਦਾ ਵੀ Guru Gobind Singh Ji ਨੇ ਜਿਹੜੀ ਉੱਥੇ ਭਗਤੀ ਕੀਤੀ ਆ ਪਹਾੜਾਂ ਦੇ ਵਿੱਚ, ਇਹ ਕਿਉਂ ਕੀਤੀ ਆ, ਉਹੀ ਜਗ੍ਹਾ ਕਿਉਂ ਚੁਣੀ ਆ?
ਵੀਰੇ ਕੁਦਰਤ ਸ਼ਾਂਤਮਈ, ਹਾਂ, ਠਹਿਰਾਅ।
ਹੂੰ। ਸ਼ਾਂਤਮਈ। ਵੀ ਮਤਲਬ ਉੱਥੇ ਸ਼ਾਂਤੀ ਹੈ, ਕੁਦਰਤ ਦੇ ਨੇੜੇ ਹੈ ਇੱਕ ਤਰ੍ਹਾਂ ਦੀ।
ਹਾਂਜੀ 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 ਬਿਲਕੁਲ, ਕਿ ਜਦੋਂ ਆਪਾਂ ਨੂੰ ਸ਼ਾਂਤੀ ਮਿਲੀ ਉੱਥੇ ਜਾ ਕੇ, ਹਨਾ, ਇਹ ਗੱਲ ਹੁੰਦੀ ਹੈ।
ਹੂੰ। ਪਿਛਲੇ ਜਨਮ ਵਿੱਚ ਉਹਨਾਂ ਨੇ ਭਗਤੀ ਕੀਤੀ 300 ਸਾਲ, ਹਨਾ, ਤਾਂ ਜਦੋਂ ਦੂਜੇ ਰੂਪ ਵਿੱਚ ਆਏ ਤਾਂ ਮਹਾਰਾਜਾ ਰੂਪ ਵਿੱਚ ਆਏ, ਹਨਾ, ਇੱਕ ਵੱਡੀ ਸ਼ਕਤੀ ਦੇ ਰੂਪ ਵਿੱਚ ਆਏ।
ਹਾਂਜੀ ਹਾਂਜੀ
ਉਹਨਾਂ ਦਾ ਪਰਿਵਾਰ ਵਾਰਤਾ ਸਾਰਾ, ਜਿਹੜਾ ਉਹਨਾਂ ਦਾ ਸਿੰਘ ਸੀਗਾ ਸਵਾ ਸਵਾ ਲੱਖ ਨਾਲ ਲੜਦਾ ਸੀ, ਉਹਦੇ ਬਾਰੇ ਦੱਸ।
ਹਾਂਜੀ ਹਾਂਜੀ। ਵੀਰੇ ਪਹਿਲੀ ਗੱਲ ਤਾਂ ਉਹ ਖੁਦ ਹੀ ਪਰਮਾਤਮਾ ਸੀਗੇ, ਉਹਨਾਂ ਨੂੰ ਹੁਕਮ ਹੋਇਆ ਸੀਗਾ, ਤੇ ਉਹ ਕਹਿੰਦੇ ਨੇ ਜ਼ਬਰ ਜ਼ੁਲਮ ਵੱਧ ਗਿਆ ਸੀਗਾ ਬਹੁਤ ਜ਼ਿਆਦਾ, ਇਸ ਕਰਕੇ Guru Gobind Singh Ji ਮਹਾਰਾਜ ਨੂੰ ਆਉਣਾ ਪਿਆ।
ਹੂੰ ਹੂੰ ਹੂੰ। ਮਤਲਬ ਪਰਮਾਤਮਾ ਨੇ ਖੁਦ ਭੇਜਿਆ ਸੀ ਉਹਨਾਂ ਨੂੰ ਵੀ ਦੂਜੇ ਜਨਮ ਦੇ ਵਿੱਚ ਵੀ ਜ਼ੁਲਮ ਹੋ ਰਿਹਾ, ਵੀ ਜ਼ੁਲਮ ਨੂੰ ਜਾ ਕੇ ਠੱਲ ਪਾਓ।
ਹਾਂਜੀ, ਉਹਨਾਂ ਨੂੰ ਖੁਦ ਭੇਜਿਆ ਸੀਗਾ। ਹਾਂਜੀ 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 ਬਿਲਕੁਲ।
ਹੂੰ। ਫਿਰ ਪਰਿਵਾਰ ਵੀ ਵਾਰਤਾ ਉਹਨਾਂ ਨੇ ਆਪਣਾ ਸਾਰਾ,
ਵੀਰੇ ਸਾਰਾ ਕੁਛ ਹੀ ਵਾਰਤਾ ਯਾਰ, ਸਿਰਫ ਬਿਲਕੁਲ ਵੀ ਨਹੀਂ ਬਈ।
ਅੱਖਾਂ ਵਿੱਚ ਹੰਝੂ ਵੀ ਨਹੀਂ ਆਇਆ।
ਜਿਹੜੇ ਨਾਲ ਦੇ ਸਿੰਘ ਸੀ ਉਹਨਾਂ ਨੇ ਕਿਹਾ ਵੀ ਮਹਾਰਾਜ ਪੁੱਤਰ ਪਏ ਨੇ ਆਪਣੇ, ਵੀ ਪਾ ਦਿਓ ਨਾ ਜੋ ਵੀ ਆਪਣਾ ਕੱਪੜਾ ਹੁੰਦਾ ਗਾ।
ਹੂੰ
ਕਹਿੰਦਾ ਮੇਰੇ ਸਾਰੇ ਪੁੱਤਰ ਪਏ ਨੇ।
ਹੂੰ। ਜੇ ਹੁਣ ਦੇ ਟਾਈਮ ਦੇ ਵਿੱਚ ਆਪਣੇ ਕਿਸੇ ਆਪਣੇ ਬੱਚੇ ਦੇ ਸੱਟ ਵੱਜੇ ਤਾਂ ਆਪਾਂ ਜਦੇ ਰੋਣ ਲੱਗ ਜਾਂਦੇ ਆ, ਉਹਨਾਂ ਦੇ ਤਾਂ ਕੀ ਹੋ ਗਿਆ, ਇੰਨੀ ਸ਼ਕਤੀ ਸੀ।
ਨਹੀਂ ਵੀ ਹਾਏ ਕੀ ਹੋ ਗਿਆ ਹਨਾ। ਉਹਨਾਂ ਨੇ ਦੇਖੋ ਆਪਣਾ ਅੱਜ ਦੇ ਟਾਈਮ 'ਚ ਕੋਈ ਨਹੀਂ ਕਰ ਸਕਦਾ ਵੀਰੇ ਐਵੇਂ ਦਾ।
ਨਹੀਂ।
ਕੋਈ ਸੀਗੇ, ਇੱਕੇ ਸੀਗੇ ਪਿਤਾ Guru Gobind Singh Ji ਮਹਾਰਾਜ। ਹਾਂਜੀ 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 ਹਾਂਜੀ।
ਹੂੰ। ਤੁਸੀਂ ਜਾਂਦੇ ਹੋ ਉੱਥੇ Hemkunt Sahib ਆ ਨਾ, ਚੜ੍ਹਾਈ ਬਹੁਤ ਹੈ, ਫਿਰ ਕਿਵੇਂ ਚੜ੍ਹਾਈ ਚੜ੍ਹੇ?
ਵੀਰੇ ਪਹਿਲੀ ਗੱਲ ਤਾਂ ਜਿਹੜੀ ਚੜ੍ਹਾਈ ਹੈ ਮਤਲਬ 19, 20, 22 ਕਿਲੋਮੀਟਰ ਦੀ ਹੈਗੀ ਹੈ।
ਹੂੰ। ਅੱਛਾ।
ਹਾਂਜੀ, ਤੇ ਸਾਰੀ ਚੜ੍ਹਾਈ ਚੜ੍ਹ ਤੁਰ ਕੇ ਜਾਣਾ ਪੈਂਦਾ ਗਾ।
ਹੂੰ ਹੂੰ।
ਕਈ ਹੈਲੀਕਾਪਟਰ 'ਤੇ ਵੀ ਜਾਂਦੇ ਨੇ।
ਅੱਛਾ।
ਹਾਂਜੀ ਹਾਂ, ਪਰ ਤੁਹਾਡੀ ਸ਼ਰਧਾ ਹੈਗੀ।
ਹੂੰ
ਕਈ ਬੰਦੇ ਬਜ਼ੁਰਗ ਨੇ, ਉਹ ਵੀ ਪੈਦਲ ਹੀ ਜਾਂਦੇ ਨੇ। ਕਈ ਕਈ ਨੌਜਵਾਨ ਜਹਾਜ਼ 'ਤੇ ਵੀ ਜਾਂਦੇ ਨੇ।
ਹੂੰ ਹੂੰ
ਵੀਰੇ ਪਰਮਾਤਮਾ Guru Gobind Singh Ji ਮਹਾਰਾਜ ਦਾ ਨਾਮ ਲੈ ਕੇ ਚੱਲੋ, ਥਕਾਵਟ ਕਿਵੇਂ ਹੋ ਜੂਗੀ ਤੁਹਾਨੂੰ?
ਹੂੰ।
ਠੀਕ ਹੈ ਨਾ, ਉਹ ਹਾਜ਼ਰ ਨਾਜ਼ਰ ਨੇ।
ਸ਼ਕਤੀਆਂ ਆਈਆਂ ਉੱਥੇ,
ਵੀਰੇ ਪੂਰੀ ਸ਼ਕਤੀ ਆ,
ਮਤਲਬ ਥਕਾਵਟ ਨਹੀਂ ਹੁੰਦੀ ਹੈਗੀ।
ਬਿਲਕੁਲ ਵੀ ਨਹੀਂ। ਉੱਥੇ ਤਾਂ ਵੀਰੇ 100-100 ਸਾਲ ਦੇ ਬਜ਼ੁਰਗ, 70-70, 80 ਸਾਲ ਦੇ ਬਜ਼ੁਰਗ, ਮਾਤਾਵਾਂ ਬਜ਼ੁਰਗ ਪੈਦਲ ਤੁਰਦੇ ਵੇਖੇ ਨੇ ਵੀਰੇ ਮੈਂ।
ਹੂੰ
ਉਹ ਬਿਨਾਂ ਸ਼ਕਤੀ ਤੋਂ ਤੁਰ ਰਹੇ ਨੇ।
ਹੂੰ ਹੂੰ।
ਉਹ ਸ਼ਕਤੀ ਹੈ ਨਾ ਬਾਈ, ਤਾਂ ਹੀ ਤੁਰ ਰਹੇ ਨੇ, ਇਹ ਚੱਕਰ ਹੈ।
ਤੁਸੀਂ ਫਿਰ ਉੱਥੇ ਕਿੰਨੇ ਦਿਨ ਲਾ ਕੇ ਆਏ ਹੋ?
ਵੀਰੇ ਹਫ਼ਤਾ ਲੱਗ ਗਿਆ ਆਪਣਾ। ਹਾਂਜੀ
ਅੱਛਾ, ਕਿਵੇਂ ਉੱਥੇ ਮਹਿਸੂਸ ਹੋਇਆ ਤੇ ਠੰਡ ਨਹੀਂ ਲੱਗੀ ਫਿਰ? ਠੰਡ ਬਹੁਤ ਹੁੰਦੀ ਹੈ
ਵੀਰੇ ਠੰਡ ਤਾਂ ਲੱਗਦੀ ਹੋਣੀ ਹੈ, ਜਦੋਂ ਚੜ੍ਹਾਈ ਚੜ੍ਹਦੇ ਠੰਡ ਤਾਂ ਲੱਗਦੀ ਹੋਣੀ ਹੈ।
ਠੰਡ ਲੱਗਦੀ ਨਹੀਂ?
ਹਾਂ, ਕਈ ਕਹਿੰਦੇ ਆਕਸੀਜਨ ਦੀ ਕਮੀ ਹੈ, ਮੈਂ ਕਹਿੰਦਾ ਬਿਲਕੁਲ ਵੀ ਨਹੀਂ।
ਹੂੰ
ਮੇਰੇ ਬੱਚੇ ਵੀ ਜਾਂਦੇ ਨੇ, ਛੋਟੇ ਛੋਟੇ ਜਵਾਕ, ਦੇਖੋ ਤੁਸੀਂ।
ਹੂੰ। ਇਸ਼ਨਾਨ ਵੀ ਕੀਤਾ ਸੀ ਉੱਥੇ?
ਵੀਰੇ ਬਿਲਕੁਲ, ਜਦੋਂ ਡੁਬਕੀ ਲਾਉਂਦੇ ਹਾਂ ਸਾਰੀ ਥਕਾਵਟ ਦੂਰ ਹੋ ਜਾਂਦੀ ਹੈ ਜਦੋਂ ਆਪਾਂ ਇਸ਼ਨਾਨ ਕਰਦੇ ਨਾ ਸਰੋਵਰ ਦੇ ਵਿੱਚ।
ਹੂੰ।
ਜਦੋਂ
ਐਂ ਲੱਗਦਾ ਵੀ ਸਰੀਰ ਇੱਕ ਤਰ੍ਹਾਂ ਦਾ ਜੰਮ ਗਿਆ, ਮਤਲਬ ਇੰਨਾ ਠੰਡਾ ਬਰਫ਼ ਵਾਲਾ ਪਾਣੀ ਹੁੰਦਾ ਏ।
ਵੀਰੇ ਜਦੋਂ ਆਪਾਂ ਚੁੱਭੀ ਲਾਉਂਦੇ ਨਾ, ਸਾਰਾ ਐਂ ਲੱਗਦਾ ਵੀ ਕਿਹੜਾ ਰੋਗ ਟੁੱਟ ਗਿਆ ਆਪਣਾ।
ਹੂੰ। ਅੱਛਾ, ਵੀ ਇੰਨੀ ਸ਼ਕਤੀ ਆ।
ਹਾਂ। ਪੂਰੀ ਵੀਰੇ, ਪੂਰੀ।
ਹੋਰ ਉੱਥੇ ਕੀ ਕੀ ਦੱਸ ਸਕਦੇ ਹੋ ਤੁਸੀਂ, ਹੋਰ ਕੀ ਕੀ ਫੀਲ?
ਵੀਰੇ ਜਦੋਂ ਆਪਾਂ ਗੁਰਦੁਆਰਾ ਸਾਹਿਬ ਦੇ ਅੰਦਰ ਐਂਟਰ ਹੁੰਦੇ ਹਾਂ ਨਾ, ਜਦੋਂ ਆਪਾਂ ਬੈਠਦੇ ਹਾਂ, ਬੰਦੇ ਤੋਂ ਨਾ ਐਟੋਮੈਟਿਕਲੀ ਰੋਣਾ ਆਉਣ ਲੱਗ ਜਾਂਦਾ, ਬੰਦਾ ਰੋ ਪੈਂਦਾ ਹੈ ਵੀਰੇ।
ਹੂੰ। ਅੱਛਾ ਜੀ। ਉਹ ਕਿਉਂ?
ਵੀਰੇ ਪਤਾ ਨਹੀਂ, ਕੁਦਰਤੀ ਹੈ।
ਕੁਦਰਤੀ ਹੋ ਗੱਲ
ਹਾਂ, ਬੰਦੇ ਦਾ ਰੋਣਾ ਆ ਪੈਂਦਾ।
ਵੀ ਇੰਨੀ ਦੂਰ ਆਪਾਂ ਜਾਂਦੇ ਆ ਨਾ ਉੱਥੇ ਮੱਥਾ ਨਤਮਸਤਕ ਹੋਣਾ।
ਹਾਂਜੀ ਹਾਂ, ਯਾਨੀ ਸ਼ਰਧਾ ਲੈ ਕੇ ਜਾਂਦੇ ਹਾਂ। ਹਾਂਜੀ ਹਾਂ, ਕਿਉਂਕਿ Guru Gobind Singh Ji ਮਹਾਰਾਜ ਜੀ ਨੇ ਬਹਿ ਕੇ ਨਾ ਉੱਥੇ ਤਪੱਸਿਆ ਕੀਤੀ ਹੈ। ਉਹ ਆਪਣੇ ਬਾਪੂ ਨੇ, ਉਹ ਦੁਨੀਆ ਦੇ ਸ਼ਹਿਨਸ਼ਾਹ ਨੇ, ਉਹ ਦਾਨੀ ਵੀ ਨੇ, ਜਿਨ੍ਹਾਂ ਨੇ ਆਪਣੇ ਪਿੱਛੇ ਪਰਿਵਾਰ ਵਾਰਤਾ।
ਹੂੰ ਹੂੰ ਹੂੰ
ਹੁਣ ਜਿਹੜੇ ਵੀਰੇ ਆਪਣਾ ਪੈਦਲ ਜਾਂਦੇ ਨੇ, ਬਜ਼ੁਰਗ ਜਾਂਦੇ ਨੇ ਹਨਾ, ਕਈ ਨੌਜਵਾਨ ਵੀ ਜਾਂਦੇ ਨੇ, ਥਕਾਵਟ ਹੋ ਜਾਂਦੀ ਜਿਸ ਤਰ੍ਹਾਂ ਉਹਨਾਂ ਨੂੰ ਕਈ ਵਾਰ ਹਨਾ, ਬਾਈ ਚਾਂਸ ਕੋਈ ਸੱਟ ਪੇਟ ਲੱਗ ਗਈ ਤਾਂ ਉਹਨਾਂ ਵਾਸਤੇ ਹਰੇਕ ਸਹੂਲਤ ਹੈ।
ਹੂੰ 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 ਹੂੰ। ਅੱਛਾ, ਠੀਕ ਹੈ।
ਕੈਂਪ ਆਉਂਦਾ ਇੱਕ ਰਸਤੇ ਵਿੱਚ, ਅਤੇ ਉੱਥੇ ਮਸ਼ੀਨਾਂ ਵੀ ਲੱਗੀਆਂ ਹੋਈਆਂ ਨੇ, ਜਿਸ ਤਰ੍ਹਾਂ ਕਿ ਥਕਾਵਟ ਹੋ ਗਈ, ਲੱਤਾਂ ਦੀ ਮਾਲਿਸ਼ ਵਗੈਰਾ ਸਾਰੀ ਹੋ ਜਾਂਦਾ ਉੱਥੇ ਸਿਸਟਮ।
ਹੂੰ।
ਅਤੇ ਹਾਂ ਬਿਲਕੁਲ ਨਿਸ਼ਕਾਮ ਸੇਵਾ, ਟਰਸਟ ਉਹਨਾਂ ਦੀ ਖੁਦ ਦੀ।
ਫ੍ਰੀ ਕਰਦੇ ਨੇ? ਹੂੰ। ਸੰਗਤ ਹੁਣ ਟੱਕਰਦੀ ਹੈ, ਮਿਲਦੀ ਹੈ, ਕਿੱਦਾਂ ਦਾ ਮਹਿਸੂਸ ਹੁੰਦਾ ਫਿਰ?
ਹਾਂਜੀ ਵੀਰੇ, ਵਾਹਿਗੁਰੂ ਜੀ ਦਾ ਖਾਲਸਾ, ਵਾਹਿਗੁਰੂ ਵਾਹਿਗੁਰੂ ਕਰਦੇ ਆਉਂਦੀ ਹੈ, ਵਾਹਿਗੁਰੂ ਵਾਹਿਗੁਰੂ ਕਰਦੀ ਜਾਂਦੀ ਸੰਗਤ।
ਹੂੰ।
ਹਾਂ, ਮਤਲਬ ਰੂਹਾਨੀਅਤ ਬਣੀ ਰਹਿੰਦੀ ਹੈ।
ਤੁਸੀਂ ਇੱਕ ਹੋਰ ਗੱਲ ਕਰਦੇ ਸੀਗੇ ਹਨਾ ਵੀ ਉੱਥੇ ਨਿਸ਼ਾਨ ਸਾਹਿਬ ਨੇ, ਉਹ ਅਲੱਗ-ਅਲੱਗ ਜਗ੍ਹਾ ਤੇ ਨੇ, ਉਹ ਕਿਉਂ ਨੇ, ਉਹਦੇ ਬਾਰੇ ਦੱਸ ਸਕਦੇ ਹੋ?
ਵੀਰੇ ਸੱਤ ਚੋਟੀਆਂ ਨੇ ਪਹਾੜਾਂ ਦੀਆਂ, ਜਿਨ੍ਹਾਂ ਦੇ ਸੱਤ ਨਿਸ਼ਾਨ ਸਾਹਿਬ ਝੂਲਦੇ ਨੇ।
ਅੱਛਾ। ਅੱਛਾ, ਅਲੱਗ-ਅਲੱਗ।
ਹਾਂਜੀ ਹਾਂ, ਤੇ ਜਿਨ੍ਹਾਂ ਨੂੰ ਦਿਖ ਉਹਦਾ ਕਰਮਾਂ ਵਾਲੇ ਨੇ।
ਹੂੰ।
ਉਹ ਸਾਰਾ ਧੁੰਦ ਧੁੰਦ ਹੁੰਦੀ ਹੈ, ਠੰਡ ਹੁੰਦੀ ਹੈ, ਕਈ ਵਾਰ ਲੁਕ ਜਾਂਦੇ ਨੇ।
ਉਹਨਾਂ ਦਾ ਇਤਿਹਾਸ ਪਤਾ ਕੀ ਆ ਵੀ ਉਹਨਾਂ ਦਾ ਜਿਹੜੇ ਨਿਸ਼ਾਨ ਸਾਹਿਬ ਨੇ ਅਲੱਗ-ਅਲੱਗ ਝੂਲਦੇ ਨੇ ਅਲੱਗ-ਅਲੱਗ ਚੋਟੀਆਂ ਦੇ ਇਤਿਹਾਸ ਬਾਰੇ ਜਾਣਦੇ ਹੋ?
ਹਾਂਜੀ, Guru Gobind Singh Ji ਮਹਾਰਾਜ ਨੇ ਲਿਖਿਆ ਸੀਗਾ ਵੀ ਮੇਰਾ ਕੋਈ ਸਿੱਖ ਹੋਊਗਾ ਜਿਹੜਾ ਲੱਭੂ ਇਸ ਜਗ੍ਹਾ ਨੂੰ, ਵੀ ਸੱਤ ਉਹ ਹੋਣਗੀਆਂ, ਚੋਟੀਆਂ ਹੋਣਗੀਆਂ, ਵੀ ਵਿੱਚ ਮੈਦਾਨ ਖਾਲੀ ਹੋਊਗਾ, ਜਿਹਨੂੰ ਆਪਾਂ ਕਹਿ ਦਿੰਦੇ ਸਰੋਵਰ ਸਾਹਿਬ ਹੈ ਨਾ, ਤੇ ਜਿੱਥੇ ਬੈਠ ਕੇ ਮੈਂ ਭਗਤੀ ਕੀਤੀ ਹੋਊਗੀ, ਉਹ ਲੱਭੂਗਾ ਮੇਰਾ ਇਨਸਾਨ ਸਿੱਖ।
ਹੂੰ। ਅੱਛਾ, ਸੱਤ ਚੋਟੀਆਂ ਹੋਣਗੀਆਂ। ਓਕੇ। ਹੂੰ ਹੂੰ। ਮਤਲਬ ਜਿਹੜੀ ਜਗ੍ਹਾ ਭਗਤੀ ਕੀਤੀ Guru Gobind Singh Ji ਨੇ, ਉਹੀ ਜਗ੍ਹਾ ਤੇ ਉਹ ਗੁਰਦੁਆਰਾ ਬਣਿਆ ਹੋਇਆ ਹੈ।
ਹਾਂਜੀ
ਅੱਛਾ, ਉਹੀ ਜਗ੍ਹਾ ਤੇ ਗੁਰਦੁਆਰਾ ਸਾਹਿਬ ਹੈ ਜੀ, ਉੱਥੇ ਹੀ ਪ੍ਰਕਾਸ਼ ਆ ਸਾਰਾ।
ਹਾਂਜੀ, ਉਸ ਜਗ੍ਹਾ 'ਤੇ। ਹਾਂਜੀ ਹਾਂਜੀ ਹਾਂਜੀ, Hemkunt Sahib ਦੇ ਨਾਲ ਇੱਕ ਛੋਟਾ ਮੰਦਿਰ ਹੈਗਾ।
ਅੱਛਾ, ਮੰਦਿਰ ਵੀ ਹੈ ਜੀ।
ਹਾਂਜੀ, ਲਕਸ਼ਮਣ ਜੀ ਦਾ ਮੰਦਿਰ ਹੈ। ਹਾਂਜੀ ਹਾਂਜੀ।
ਹੂੰ। ਫਿਰ ਤਾਂ ਸਾਰੇ ਧਰਮਾਂ ਦੇ ਲੋਕ ਮਿਲਦੇ ਹੋਣ, ਹਿੰਦੂ ਧਰਮ ਦੇ ਮਿਲਦੇ ਹੋਣਗੇ ਉੱਥੇ?
ਵੀਰੇ ਸਾਰੇ ਸਾਰੇ ਜਾਂਦੇ ਨੇ ਉੱਥੇ ਵਿਚਾਰੇ, ਸਾਰੇ ਮਿਲਦੇ ਨੇ।
ਸਭ ਜਾਂਦੇ ਨੇ। ਹੋਰ ਫਿਰ ਦੱਸਣਾ ਚਾਹੁੰਦੇ ਹੋ ਕੋਈ ਮੂਵਮੈਂਟ ਤੁਹਾਡੇ ਨਾਲ ਉੱਥੇ ਵਾਪਰੀ ਹੋਵੇ, ਗਏ ਹੋਵੋਗੇ, ਕੋਈ ਐਵੇਂ ਦੀ ਮੂਵਮੈਂਟ ਜਿਹੜੀ ਤੁਹਾਨੂੰ ਯਾਦ ਹੋਵੇ?
ਹਾਂ ਵੀਰੇ, ਜਦੋਂ ਅਸੀਂ Hemkunt Sahib ਤੋਂ ਵਾਪਸ ਆ ਰਹੇ ਸੀ ਨਾ, ਗੋਬਿੰਦ ਘਾਟ ਤੋਂ ਜਦੋਂ ਅਸੀਂ ਤੁਰੇ ਗੱਡੀ 40 ਕਿਲੋਮੀਟਰ ਵਾਪਸ ਆਏ, ਤੇ ਸਾਨੂੰ ਰਸਤੇ ਵਿੱਚ ਸ਼ੇਰ ਟੱਕਰਿਆ।
ਹੂੰ। ਅੱਛਾ,
ਹਾਂ, ਉਹ ਤਾਂ ਅਸੀਂ ਗੱਡੀ 'ਚ ਸੀਗੇ।
ਇਹ ਜੰਗਲ ਏਰੀਆ ਵੈਸੇ ਉੱਥੇ?
ਹਾਂ, ਜੰਗਲ ਏਰੀਆ 'ਚ ਹੈਗਾ ਸੀਗਾ। ਉਹ ਬੱਚਾ ਸੀਗਾ ਸ਼ੇਰ ਦਾ।
ਹੂੰ। ਅੱਛਾ।
ਹਾਂ, ਮਤਲਬ ਉਹ ਡਰ ਗਿਆ ਸਾਤੋਂ, ਇਹ ਚੱਕਰ ਹੈ, ਫਿਰ ਲੁੱਕ ਗਿਆ ਸਾਨੂੰ ਦੇਖ ਕੇ।
ਹੂੰ। ਨਹੀਂ, ਉੱਥੇ ਕੋਈ ਇਹਦੇ ਵਾਸਤੇ ਸੇਫਟੀ ਵਾਸਤੇ ਕੋਈ ਲੱਗਿਆ ਨਹੀਂ ਤਾਰਾਂ ਤੂਰਾਂ ਕੋਈ ਸੇਫਟੀ ਵਾਸਤੇ?
ਨਹੀਂ ਨਹੀਂ ਵੀਰੇ, ਇੰਨਾ ਪਹਾੜੀ ਤੇ ਕਿੰਨੀ ਸੇਫਟੀ ਕਰ ਲੂੰਗੇ ਆਪਾਂ?
ਹੂੰ।
ਆਪਾਂ ਨੂੰ ਕੁਛ ਨਹੀਂ ਪਤਾ ਕਿੱਥੋਂ ਕੀ ਕੀ ਚੀਜ਼ ਆ ਜਾਵੇ।
ਕੁਝ ਬੰਦ ਵੀ ਰਹਿੰਦਾ ਨਾ ਉਹ, ਕਿੰਨੇ ਮਹੀਨੇ ਖੁੱਲਦਾ?
4 ਕੁ ਮਹੀਨੇ ਵੀਰੇ, 4 5 ਮਹੀਨੇ।
4 ਮਹੀਨੇ ਖੁੱਲਦਾ, ਮਤਲਬ ਜੂਨ 'ਚ।
ਆਪਣਾ ਮਈ ਐਂਡ 'ਚ ਖੁੱਲਦਾ ਮੈਨੂੰ ਲੱਗਦਾ, ਤੇ ਅਗਸਤ ਤੱਕ ਰਹਿੰਦਾ।
ਹੂੰ। ਬਾਕੀ ਦਿਨ ਫਿਰ ਬੰਦ ਰਹਿੰਦਾ, ਬਾਕੀ ਟਾਈਮ ਬਰਫ਼ ਬਹੁਤ ਪੈਂਦੀ ਹੈ।
ਹਾਂ, ਕਿਉਂਕਿ ਬਰਫ਼ ਬਹੁਤ ਪੈਂਦੀ ਹੈ, ਬੰਦ ਕਰ ਦਿੰਦੇ ਵੀਰੇ।
ਹੂੰ।
ਹਾਂਜੀ।
ਹੋਰ ਜਾਂਦੇ ਜਾਂਦੇ ਸਾਡੇ ਦਰਸ਼ਕਾਂ ਨੂੰ ਕੀ ਕਹਿਣਾ ਚਾਹੁੰਦੇ ਹੋ?
ਬਾ ਵੀਰੇ, ਜਿਹੜੇ ਨਹੀਂ ਗਏ ਉਹ ਬਿਲਕੁਲ ਜਾਣ ਯਾਰ। ਮਤਲਬ ਰੂਹਾਨੀਅਤ ਹੈ, ਬਿਲਕੁਲ ਜਾਓ ਯਾਰ, ਸਕੂਨ ਨਾਲ, ਸਕੂਨ ਮਿਲਦਾ ਉੱਥੇ ਜਾ ਕੇ, ਰੱਬੀ ਰੂਹ ਹੈ।
ਤੇ ਅਸੀਂ ਵੀ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਜੱਸ ਬਾਈ ਦਾ, ਜਿਨ੍ਹਾਂ ਨੇ ਸਾਡੇ ਨਾਲ ਗੱਲਬਾਤ ਕੀਤੀ ਹੈ, ਸ਼੍ਰੀ Hemkunt Sahib ਦੇ ਇਤਿਹਾਸ ਬਾਰੇ ਦੱਸਿਆ ਹੈ। ਬਹੁਤ ਧੰਨਵਾਦ ਕਰਦੇ ਹਾਂ ਬਾਈ ਜੀ ਦਾ। ਤੇ ਮੈਂ ਮਨਿੰਦਰ ਸਿੰਘ, ਤੇ ਤੁਹਾਨੂੰ ਅਸੀਂ ਹੁਣ ਅੱਗੇ ਵੀ ਇਤਿਹਾਸ ਬਾਰੇ ਦੱਸਾਂਗੇ, ਬਾਬਾ ਦੀਪ ਸਿੰਘ ਜੀ ਦੇ ਇਤਿਹਾਸ ਬਾਰੇ ਦੱਸਾਂਗੇ, ਬਾਬਾ ਹਨੂੰਮਾਨ ਸਿੰਘ ਦੇ ਇਤਿਹਾਸ ਬਾਰੇ ਦੱਸਾਂਗੇ। ਮਿਲਾਂਗੇ ਅਗਲੀ ਵੀਡੀਓ ਦੇ ਵਿੱਚ। ਧੰਨਵਾਦ।